ਇਹ ਜੀ ਥਾਣਾ ਸਦਰ ਫਰੀਦਕੋਟ ਦਾ ਪਿੰਡ ਦਾਨਾ ਰੋਮਾਣਾ ਹੈ। ਇਹਦਾ ਇੱਥੇ ਗੁਰੂ ਘਰ ਪਿੰਡ 'ਚ ਹੈਗਾ ਤੇ ਜਿੱਥੇ ਰਾਤ ਨੂੰ ਅੱਠ ਸਾਢੇ ਅੱਠ ਵਜੇ ਜਿਹੜੇ ਬੱਚੇ ਗੁਰੂ ਘਰ ਦੀ ਜਿਹੜੀ ਅ, ਦੀਵਾਰ ਟੱਪ ਕੇ ਉੱਥੇ ਵਿਹੜੇ 'ਚ ਚਲੇ ਗਏ ਸੀ ਤੇ ਜਦ ਵੈਰੀਫਾਈ ਕੀਤਾ ਗਿਆ ਤਾਂ ਪਤਾ ਲੱਗਿਆ ਵੀ ਇਹਦੇ ਜਿਹੜੇ ਆਪਣਾ ਇਹਨਾਂ ਨੇ ਕੋਈ ਚੱਪਲ ਵਗੈਰਾ ਇੱਧਰ ਗਿਰ ਗਈ ਸੀ ਤੇ ਉਹ ਚੱਪਲ ਲੱਭਣ ਲਈ ਇਹ ਜਿਹੜੇ ਬੱਚੇ ਅੰਦਰ ਆ ਗਏ ਸੀ। ਤੇ ਇਹਨਾਂ ਦੀ ਜਿਹੜੀ ਇਹਦੀ ਉਮਰ ਹੈਗੀ ਹੈ, ਇੱਕ ਬੱਚੇ ਦੀ ਦਸ ਸਾਲ ਹੈ, ਇੱਕ ਤੇਰਾਂ ਸਾਲ ਉਮਰ ਹੈ ਜੀ। ਤਾਂ ਜਦ ਅਹ, ਕਿਉਂਕਿ ਗੁਰੂ ਗੁਰੂ ਘਰ ਦੇ ਕੈਮਰਾ ਚਾਲੂ ਸੀ, ਜਦ ਸਾਰਾ ਕੁਝ ਫੁਟੇਜ ਦੇਖੇ ਗਏ, ਫੁਟੇਜ ਦੇ ਵਿੱਚ ਦੌਰਾਨ ਜਿਹੜੇ ਆ ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਆਈ ਜਿਹਦੇ ਤੋਂ ਕੋਈ ਅਣਸੁਖਾਵੀਂ ਘਟਨਾ ਜਾਂ ਬੇਅਦਬੀ ਨਾਲ ਸੰਬੰਧਿਤ ਕੋਈ ਮਾਮਲਾ ਸਾਹਮਣੇ ਆਇਆ ਹੋਵੇ, ਕਿਉਂਕਿ ਮੇਨ ਗੁਰੂ ਘਰ ਲੌਕ ਸੀਗਾ ਤੇ ਜਿਹੜਾ ਇਹ ਦੀਵਾਰ ਹੈਗੀ ਆ ਛੋਟੀ ਸੀ, ਅਹ ਛੋਟੀ ਹੈ ਦੀਵਾਰ ਤੇ ਇੱਕ ਆਮ ਬੱਚਾ ਉਹਨੂੰ ਟੱਪ ਸਕਦਾ ਹੈਗਾ। ਤੇ ਇਹ ਜਿਹੜਾ ਕਿ ਉੱਥੇ ਕਿਸੇ ਕਿਸੇ ਹੋਰ ਕਿਸੇ ਕਿਸਮ ਨਾਲ ਦੀ ਛੇੜਛਾੜ ਨਹੀਂ ਹੋਈ ਹੈਗੀ ਤੇ ਵੈਰੀਫਾਈ ਕਰ ਲਿਆ ਹੈਗਾ, ਤਾਂ ਕੋਈ ਇਹੋ ਜਿਹੀ ਕੋਈ ਅਹ, ਗਲਤ ਗੱਲ ਨਹੀਂ ਨਿਕਲੀ ਜੋ ਕਾਰਵਾਈ ਕਰਨ ਯੋਗ ਹੋਵੇ ਜੀ।